ਦੇ ਵਿੱਚ ਕਹਿ ਸਕਦਾ 70 80% ਲੋਕ ਜੋ ਵੱਸਦੇ ਨੇ ਜਾਣਦੇ ਨੇ ਤੇ ਸਾਡੇ ਕੋਲੇ ਕਈ ਤਰ੍ਹਾਂ ਦੇ ਇਦਾਂ ਦੇ ਕੇਸ ਆਉਂਦੇ ਨੇ ਜਿਹੜੇ ਸ਼ਾਇਦ ਪੁਲਿਸ ਵੀ ਉਹਨਾਂ ਨੂੰ ਜਵਾਬ ਦੇ ਦਿੰਦੀ ਹੈ ਜਾਂ ਸੁਣਵਾਈ ਨਹੀਂ ਹੁੰਦੀ ਤੇ ਸਾਡੇ ਉੱਥੇ ਆ ਕੇ ਉਹ ਮਸਲੇ ਹੱਲ ਹੁੰਦੇ ਨੇ ਉਹ ਧੀਆਂ ਭੈਣਾਂ ਦੇ ਮਸਲੇ ਨੇ ਉਹ ਐਨ ਆਰ ਆਈਆਂ ਦੀਆਂ ਜ਼ਮੀਨਾਂ ਤੇ ਹੋਏ ਕਬਜ਼ਿਆਂ ਦੇ ਮਸਲੇ ਨੇ ਉਹ ਏਜੰਟਾਂ ਵੱਲੋਂ ਨੱਪੇ ਹੋਏ ਪੈਸਿਆਂ ਦੇ ਮਸਲੇ ਨੇ ਤੇ ਉਹ ਰੇਪ ਕੇਸ ਨੇ ਰੇਪ ਕੇਸ ਡੇਰਿਆਂ ਦੇ ਵਿੱਚ ਹੋ ਰੇ ਰੇਪ ਕੇਸ ਆ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪ੍ਰਿੰਸੀਪਲਾਂ ਲੋ ਟੀਚਰਾਂ ਵੱਲੋਂ ਕੀਤੇ ਗਏ ਰੇਪ ਕੇਸ ਆ ਤੇ ਕੱਲ ਦੀ ਖਬਰ ਚੱਲ ਰਹੀ ਆ ਵੀ ਪਿੰਡ ਦੇ ਮੌਜੂਦਾ ਸਰਪੰਚਾਂ ਵੱਲੋਂ ਨਵਾਲਿਕ ਬੱਚੀ ਨਾਲ ਰੇਪ ਕੀਤਾ ਗਿਆ ਤੇ ਉਹਦੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਪਰ ਹਜੇ ਤੱਕ ਇਹ ਰੇਪ ਕੇਸ ਹੀ ਸੀਗੇ ਕੋਈ ਇਹਦੇ ਵੱਲ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਕਿਸੇ ਤੋਂ ਵੀ ਨਾ ਹੀ ਪੁਲਿਸ ਬਹੁਤਾ ਐਕਸ਼ਨ ਲੈਂਦੀ ਆ ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ ਪਰ ਮੇਰੇ ਕੋਲੇ ਜੋ ਕੇਸ ਆਇਆ ਤਿੰਨ ਚਾਰ ਕੇਸ ਮੈਂ ਸਾਂਝੀ ਕਰਨਾ ਚਾਹੁੰਦਾ ਉਹਦੇ 'ਚ ਮੈਂ ਕਿਸੇ ਦਾ ਨਾਂ ਨਹੀਂ ਲਾਊਗਾ ਹਰ ਇੱਕ ਦੀ ਇੱਥੇ ਇੱਜ਼ਤ ਆ ਚਾਰ ਮਹੀਨੇ ਪਹਿਲਾਂ ਇੱਕ ਕੇਸ ਆਇਆ ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ 22 ਸਾਲ ਮੁੰਡੇ ਦੀ ਉਮਰ ਆ ਤੇ 7 ਸਾਲ ਬੱਚੀ ਦੀ ਉਮਰ ਆ ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਅਤੇ ਇੱਕੋ ਘਰੇ ਰਹਿੰਦੇ ਸਨ ਰਿਸ਼ਤਿਆਂ ਦੇ ਬੰਧ ਉਹਨਾਂ ਦੇ ਚੱਲ ਰਹੇ ਸੀ ਫੇਰ ਇੱਕ ਬਹੁਤ ਹੀ ਤਕੜੇ ਪਰਿਵਾਰ ਤੋਂ ਜੋੜਾ ਆਇਆ ਮੀਆਂ ਬੀਬੀ ਸੀ ਉਹ ਆਏ ਪਿੰਡ ਮਿਲਣ ਆਏ ਤੇ ਭਾਈ ਸਾਹਿਬ ਕੋਈ ਗੱਲਬਾਤ ਕਰਨੀ ਆ ਤੁਹਾਡੇ ਨਾਲ ਵੀ ਸਿੰਘ ਵੀ ਨਾ ਹੋਣ ਮੈਂ ਕਿਹਾ ਠੀਕ ਆ ਆਪਾਂ ਇੱਕ ਕਮਰੇ 'ਚ ਬੈਠੇ ਆ ਤੇ ਉੱਥੇ ਰੋਣ ਲੱਗ ਗਏ ਵੀ ਇਸ ਮੁੱਦੇ ਨੂੰ ਇੱਥੇ ਸੁਣ ਕੇ ਸਲਾਹ ਦਿੱਤੀ ਜਾਵੇ ਪਰ ਗੱਲ ਗੱਲ ਅੱਗੇ ਨਾ ਕੀਤੀ ਜਾਵੇ ਇਸ ਕਰਕੇ ਅਸੀਂ ਪਰਿਵਾਰ ਦਾ ਜਾਂ ਕਿਸੇ ਬੱਚੇ ਬੱਚੀ ਦਾ ਨਾਂ ਨਹੀਂ ਲਵਾਂਗੇ। ਉਹਨਾਂ ਨੇ ਕਿਹਾ ਵੀ ਸ਼ਰਮ ਆਉਂਦੀ ਆ ਘਰੇ ਦੋ ਹੀ ਬੱਚੇ ਆ ਇੱਕ ਲੜਕਾ ਇੱਕ ਲੜਕੀ ਦੋਵੇਂ 18 ਸਾਲ ਤੋਂ ਛੋਟੇ ਆ ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ। ਇੱਕ ਪਰਿਵਾਰ ਸਕੇ ਭੈਣ ਭਰਾ ਸਕੇ ਇੱਕ ਕੁੱਖੋਂ ਜੰਮੇ ਹੋਏ ਚਲੋ ਜਿਉ ਅਸੀਂ ਗੱਲਬਾਤ ਕਰਨੀ ਸੀ ਉਹ ਅਸੀਂ ਮੀਡੀਆ 'ਚ ਸ਼ੇਅਰ ਨਹੀਂ ਕਰਾਂਗੇ ਪਰ ਥੋੜਾ ਥੋੜਾ ਗੱਲਬਾਤ ਨੂੰ ਜਰੂਰ ਰੱਖਾਂਗੇ ਅਸੀਂ ਮੁੰਡੇ ਤੇ ਕੁੜੀ ਨੂੰ ਬੁਲਾਇਆ ਮੁੰਡੇ ਨੂੰ ਲੱਗ ਸਮਝਾਇਆ ਕੁੜੀ ਨੂੰ ਲੱਗ ਸਮਝਾਇਆ ਕੁਝ ਸਾਲਾਂ ਲਈ ਉਹਨਾਂ ਨੂੰ ਰਿਸ਼ਤੇਦਾਰੀਆਂ 'ਚ ਅਲੱਗ-ਅਲੱਗ ਰਹਿਣ ਲਈ ਭੇਜ ਦਿੱਤਾ ਉਹ ਬੱਚੇ ਆ ਪਰ ਮੁੰਡੇ ਨੂੰ ਥੋੜਾ ਜਿਹਾ ਅਸੀਂ ਘੂਰਿਆ ਤੇ ਮੁੰਡੇ ਨੂੰ ਅਸੀਂ ਕੁੱਟਿਆ ਵੀ ਇੱਕ ਕਮਰੇ ਦੇ ਵਿੱਚ ਉਹਦੇ ਮਾਪਿਓ ਨੂੰ ਵਿੱਚ ਬਿਠਾ ਕੇ ਉਹਦੇ ਛੱਤਰ ਮਾਰੇ ਵੀ ਜ਼ਰੂਰੀ ਆ ਜਦੋਂ ਅਸੀਂ ਉਹਨੂੰ ਕੱਟ ਕੇ ਬਾਹਰ ਆਏ ਤੇ ਸਿੰਘ ਨੇ ਜਦਾਂ ਨੌਜਵਾਨ ਕਰਦੇ ਹੁੰਦੇ ਤੇ ਸਿੰਘ ਨੇ ਉਹਨੂੰ ਹਾਸੇ 'ਚ ਪੁੱਛਿਆ ਪਤੰਦਰਾ ਹਜੇ ਤਾਂ ਤੇਰੀ ਉਮਰੀ ਕੀ ਐ ਕੀ ਇਹੋ ਜਿਹਾ ਖਾਨਾ ਤੇ ਸ਼ਰਮ ਦੀ ਗੱਲ ਵੀ ਮੈਂ ਜਦੋਂ ਸੁਣਿਆ ਵੀ ਇਹ ਦੇਸ਼ ਦੇ ਵਿੱਚ ਇਹ ਦੇਸ਼ ਪੰਜ ਦਰਿਆਵਾਂ ਦੀ ਧਰਤੀ ਆ ਤੇ ਕੋਸ਼ ਸਾਲਾਂ ਤੋਂ ਸਾਨੂੰ ਸੁਣਨ ਚ ਆ ਰਿਹਾ ਵੀ ਇਸ ਦੇਸ਼ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਵਾ ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ ਉਹ ਹੈਗਾ ਕਾਮ ਦਾ ਇਸ ਨੂੰ ਅਸੀਂ ਸ਼ਰਮਜ ਨਹੀਂ ਆਉਗੀ ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ ਉਸ ਕਾਮ ਦੇ ਦਰਿਆ ਦੇ ਜਿਹੜੇ ਬਹਿਣ ਚ ਵਹਿ ਰਹੇ ਬੱਚੇ ਆ ਹੋ ਸਕਦਾ ਆਪਾਂ ਇੱਥੇ ਬੈਠੇ ਆ ਆਪਣੇ 20 ਬੱਚੇ ਹੋਣ ਤੇ ਆਪ ਨੂੰ ਉਸ ਦਾ ਪਤਾ ਨਾ ਹੋਵੇ ਤੇ ਜਦੋਂ ਉਸ ਬੱਚੇ ਨੂੰ ਪੁੱਛਿਆ 16 ਸਾਲ ਦੇ ਨੂੰ 15.5 ਸਾਲ ਦੀ ਉਮਰ ਸੀ ਤੇ ਕਹਿੰਦਾ ਵੀ ਮੈਂ ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ ਵੈਦ ਸੁਖਵੀਰ ਸਿੰਘ ਧਿਆਨ ਦੇਣ ਯੋਗ ਗੱਲਾਂ ਨੇ ਇਹ ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ ਪਰ ਸ਼ਰਮ ਦੀ ਗੱਲ ਨਹੀਂ ਹੈ ਕੋਈ ਚੱਕਰ ਨਹੀਂ ਅਸੀਂ ਇਹਦੇ ਵਿੱਚ ਜੋ ਹੋਇਆ ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਖ ਵਸੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ 15 ਦਿਨ ਪਹਿਲੋ ਔਰਤ ਆ ਸਾਡੀ ਦਵਾਈ ਖਾ ਲੂਗੀ ਠੀਕ ਆ ਫੇਰ ਉਹਨੇ ਲੈ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਬੈਠ। ਐਸੇ ਨਹੀਂ ਫੇਰ ਲੈ ਕੇ ਪਾਇਆ ਵੀ ਜੀਨੇ ਇੱਕ ਵਾਰ ਡੱਬੀ ਖਾਲੀ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ। ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ ਪੀੜੀਆਂ ਬਰਬਾਦ ਹੋ ਰਹੀਆਂ ਆਪਣੀਆਂ। ਇਹ ਉਹ ਬੰਦਾ ਸੋ ਕੁਵੀਲ ਸੈਂਕ ਵੈਦ ਸੋ ਕੁਵੀਲ ਸੈਂਕ ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ ਵਿੱਚ ਪ੍ਰਿੰਟ ਨਹੀਂ ਹੋਇਆ ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ ਤੇ ਉਹਦੇ ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਹਿਨਤ ਜਦੋਂ ਤੁਸੀਂ ਵਿਆਹ ਕਰਾਉਣਾ ਤੇ 15 ਦਿਨ ਪਹਿਲਾਂ ਆ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋngੀਆਂ ਇਹ ਕਿੱਧਰ ਨੂੰ ਜਾ ਰਿਹਾ ਪੰਜਾਬ ਇਹ ਤਾਂ ਖਤਮ ਹੋ ਰਿਹਾ ਉਜਾ ਜਗਜੀਤ ਸਿੰਘ ਹਰੀ ਕੇ ਪੱਗ ਬੰਨੀ ਹੋਈ ਆ ਪੱਗ ਹੀ ਉਹਦੀ ਬੰਨੀ ਹੋਈ ਸੀ ਪੱਗ ਹੀ ਇਹਦੇ ਬੰਨੀ ਹੋਈ ਆ ਜਗਜੀਤ ਸਿੰਘ ਹਰੀ ਕੇ ਵੈ ਮੈਨੂੰ ਪੜਨ ਵਿੱਚ ਸ਼ਰਮ ਆਉਂਦੀ ਆ ਸ਼ਾਇਦ ਤੁਸੀਂ ਜ਼ੂਮ ਕਰ ਲਿਓ ਤੇ ਜੋ ਵੀ ਲਿਖਿਆ ਪੜ ਲੈਣਗੇ ਠੀਕ ਹੈ ਸੁਜੀਤ ਫੇਰ ਜਗੀਤ ਵੈਸੈਨ ਸਰਦਾਰ ਬੰਦਾ ਮੂੰਹ ਤੇ ਧੌਲੇ ਆ ਇਹਦੇ ਤੇ ਇਹੇ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਕਰ ਰਹੇ ਨੇ ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ ਵਰਿੰਦਰ ਸਿੰਘ ਢਿੱਲੋਂ ਆ ਇਹਦੇ ਦਵਾਖਾਨੇ ਦਾ ਨਾਮ ਹੈਗਾ ਤਰਨ ਤਰਨ ਵੈਦ ਦਵਾਖਾਨਾ ਇਹਦਾ ਇਹ ਕਹਿੰਦਾ ਰਾਜੇ ਮਹਾਰਾਜੇ ਆ ਦਵਾਈਆਂ ਖਾਂਦੇ ਹੁੰਦੇ ਸੀ 100 ਰਾਂਗਾਂ ਰੱਖਦੇ ਹੁੰਦੇ ਸੀ ਤੁਸੀਂ ਵੀ ਵਰਤੋ ਤੇ ਘਰੇ ਤਲਾਕਾਂ ਦੇ ਕਾਰਨ ਬਣੀ ਜਾਂਦੇ ਆ ਜੀ ਬੰਦਿਆ ਦੇ ਬਾਹਰ ਰਿਲੇਸ਼ਨ ਔਰਤਾ ਲਈ ਚੋਕਾ ਅਜੇ ਕਈ ਮਿਲੇ ਨਹੀਂ ਇਹ ਵੈਦ ਦਾ ਨਾਮ ਹੈ ਹਗਾਰਸ਼ਦੀਪ ਸਿੰਘ ਵੱਖੋ ਵੱਖ ਡਿਟੇਲਾ ਦਿੰਦਾ ਕਿਹੜੇ ਦਿਨ ਕਿੱਥੇ ਮਿਲਦਾ ਦਵਾਈ ਖਾਓ ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ ਲੱਕੜ ਦੇ ਬਾਲੇ ਅਰਗਾ ਕਰ ਲੋ ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ ਜਿੱਦੇ ਵਿਆਹ ਹੋ ਗਏ ਨਾ ਨੌਜਵਾਨਾਂ ਦੇ ਤੇ ਘਰੇ 13 ਸਾਲ ਦਾ ਬੱਚਾ ਹੋ ਗਿਆ ਤੇ ਉਹਦੇ ਆਰਡਰ ਕਰਕੇ ਤੇ ਕਿਸੇ ਦੀ ਧੀ ਪੈਨ ਨੂੰ ਹੱਥ ਬਾੜਿਆ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਤੇ ਹੋਣਾਗਾ ਕਿ ਇੱਥੇ ਜਾ ਕੇ ਮਰ ਗਏ ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ 10-10 ਔਰਤਾਂ ਨੂੰ ਖੁਸ਼ ਕਰ ਦੋਗੇ ਉੱਤੇ ਬੰਦੇ ਅੰਦਰ 18 ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰਦੂਗੀ ਸਾਡੀ ਦਵਾਈ ਇਸ ਵੈਦ ਦੀ ਇਹ ਗੱਲ ਬਾਤ ਹੈ ਇਸ ਦੀ ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ ਹਜੇ 5 ਦਿਨ ਚੱਲੀ ਜਾਂਦੇ ਆ ਇੱਕ ਭਿੰਡਰ ਕਲਾ ਪੈਂਡਾ ਸ਼ਾਇਦ ਮਾਨਸੇ ਕੀ ਪਟਿਆਲੇ ਵਾਲੀ ਸਾਈਡ ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ 6-7 ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ ਆ ਕੁਝ ਕਰਕੇ ਕਰਦੇ ਆ ਇਹਦਾ ਨਾ ਹੈਗਾ ਵੈਦ ਗਰਮੀਤ ਸਿੰਘ ਗੋਲ ਦਸਤਾਰ ਸਜਾਈ ਹੋਈ ਆ ਲੜਾਣੇ ਵੀ ਬੈੰਦੇ ਤਰਨਤਾਰਨ ਵੀ ਅੰਮ੍ਰਿਤਸਰ ਵੀ ਬੈੰਦੇ ਆ ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ ਚਲਾ ਦਿਓ ਜੇ ਅੱਜ ਇਹ ਗੱਲਾਂ ਸੁਣ ਪੜ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ ਨਸ਼ੇ ਛਡਾਊ ਸੈਂਟਰ ਸੈਂਟਰ ਖੁੱਲ ਸਕਦੇ ਪਰ ਕਾਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲਣਾ ਤੇ ਨਾ ਇਹ ਖੋਲਿਆ ਜਾਣਾ ਆ ਦੇ ਹਥਿਆਰ ਨੂੰ ਲੋਹੇ ਦੀ ਰਾੜ ਵਰਗਾ ਕਰ ਲੋ ਸਾਡੀ ਦਵਾਈ ਖਾ ਕੇ ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ ਆ ਬਹੁਤ ਇਤਰਾਜਯੋਗ ਲਾਉਣਾ ਸਾਰਿਆਂ ਨੇ ਮੀਡੀਆ ਦੇ ਵਿੱਚ ਹਾਈਟ ਨਹੀਂ ਕਰਨਾ ਬਲਰ ਨਹੀਂ ਕਰਨਾ ਅਸੀਂ ਬੱਚੇ ਪੜਦੇ ਆ ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ ਤੁਸੀਂ ਦੇਖ ਲੋ ਸਰਾਓ ਇਹਦੇ ਬਾਰੇ ਜਿਆਦਾ ਡਿਟੇਲ ਚ ਕੱਟਿਆ ਨਹੀਂ ਗਿਆ ਸਮਾਂ ਥੋੜਾ ਸੀ ਇਹਦੀ ਫੋਟੋ ਦੇ ਦਿੰਨੇ ਆ ਹਰਕਤ ਆ ਇਹਦੀਆਂ ਵੀ ਇਹੀ ਆ ਲਿਖਿਆ ਜਿਉ ਇਹਦੇ ਉੱਤੇ ਹੈਗਾ ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ ਵੈਦ ਸੁਖਵੀਰ ਸਿੰਘ ਕੀ ਲਿਖਿਆ ਉੱਤੇ ਸਾਈਜ਼ ਨੂੰ ਮੋਟ ਵੱਡਾ ਤੇ ਮੋਟਾ ਕਰਨ ਦੇ ਚਾਹਵਾਨਾਂ ਮਿਲੋ ਆ ਪੜ੍ਹ ਲਓ ਇੱਥੇ ਕੀ ਲਿਖਿਆ ਅਸੀਂ ਉਹਦੇ ਤੇ ਮਾਰਕ ਕਰਤਾ ਇਹਨੇ ਬੱਚਿਆਂ ਦੀ ਉਹ ਲਈ ਸੀ ਪੈਂਟ ਦੇ ਵਿੱਚੋਂ ਜਿੱਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਟੇਲ ਹੈ ਜੇ ਤੁਸੀਂ ਸਾਈਜ਼ ਵੱਡਾ ਕਰਨਾ ਬੱਚਿਆਂ ਨੂੰ ਪਤਾ ਨਹੀਂ 15 ਸਾਲ ਦੇ ਫਿਰ ਫਿਲਮਾ ਫੁਲਮਾ ਵੇਂਦੇ ਆ ਤੇ ਫਿਰ ਇੰਨਾ ਕੰਮਾਂ 'ਚ ਪੈ ਜਾਂਦੇ ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ ਅਸਲੀ ਗਲਤੀਆਂ ਇੱਥੇ ਨਿਕਲੀਆਂ ਫੈਦ ਦਜੀਤ ਸਿੰਘ ਬਜ਼ੁਰਗ ਆ ਇਹ ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ ਬਹੁਤ ਹੀ ਤਰਾਜੋਗ ਨੇ ਵੈਦ ਦਰਸ਼ਨ ਸਿੰਘ ਸਰਦਾਰ ਕੁੰਡਗਾ ਮੁੱਛਾ ਰੱਖੀਆਂ ਸੰਦ ਲੋਹੇ ਵਰਗਾ ਕਰੋ ਨੰਬਰ ਦਿੱਤਾ ਹੋਇਆ ਤੇ ਨਾਲ ਹੀ ਉਹਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਹੈ ਨਾ ਇਹ ਨੰਬਰ ਦਿੱਤਾ ਤੇ ਘਰ ਬੈ ਕੇ ਤੁਸੀਂ ਮੰਗਵਾ ਸਕਦੇ ਆ ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ ਹੈ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ ਬਕਾਇਦਾ ਉਹਦਾ ਪਾਵਾ ਜਾਂ ਲੋਹੇ ਦਾ ਫੜ ਕੇ ਦੱਸ ਰਿਹਾ ਹੁਣ ਇੰਟਰਨੈਸ਼ਨਲ ਮਲਕੀਤ ਵੈਦ 358000 ਫੋਲੋਅਰ ਨੇ ਉਹਦੇ ਬਲੂ ਟੈਕ ਲੱਗੀ ਹੋਈ ਆ ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਹੇ ਨੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰਾਂ ਨਾਲ ਦੇਖ ਜਾਵੇ ਲੈ ਲੋ ਰਿਕਾਰਡ ਚ ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ ਕੋਠੇ ਵਾਲੀ ਦੀ ਮਨਾ ਕਰ ਦੂਗੀ ਮਤਲਬ ਇਹਦਾ ਡਿਟੇਲ ਚ ਦੱਸ ਦੇਗੀ ਥੋੜਾ ਜਿਹਾ ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਮ ਜਿਹਨਾਂ ਨੂੰ ਨੌਜਵਾਨ ਅੱਜ ਕੱਲ ਬਹੁਤ ਫੋਰਸ ਹਸਾਬ ਨਾਲ ਬੋਲਦੇ ਮੈਂ ਉਹ ਕਹਿਣਾ ਨਹੀਂ ਚਾਹੁੰਦਾ ਇਹ ਕਹਿੰਦਾ ਵੀ ਸਾਡੀ ਦਵਾਈ ਖਾਓ ਤੁਹਾਡੇ ਚ ਇਨੀ ਪਾਵਰ ਆ ਜਾਊਗੀ ਜੋ ਬਲਾਤਕਾਰ ਦੇ ਕਾਰਨ ਵੱਧ ਰਹੇ ਆ ਇਹ ਕਹਿੰਦੇ ਸਾਡੀ ਦਵਾਈ ਖਾਓ ਦਵਾਈ ਤੋਂ ਬਾਅਦ ਤੁਹਾਨੂੰ ਕੱਚਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜੂਗਾ ਐਕਸਟਰਾ ਜਗ੍ਹਾ ਲਈ ਵੈਦ ਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੋਸ ਦਾ ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਿੱਤੀ ਸਮਾ ਬਦਲ ਗਿਆ ਇਹ ਡੋਲੂਆਂ ਤੋਂ ਟਿਫਣ ਬਣ ਜਾਣੇ ਆ ਹੁਣ ਤੇ ਆਂਡ ਗਵੰਡ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਨ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਇੱਥੇ ਚੱਲਿਆ ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਉਹਦੀ ਰੋਟੀ ਲੈ ਕੇ ਚੱਲਿਆ ਲੱਤਾਂ ਲੁੱਤਾ ਤੜਾਈ ਬੈਠਾ ਓਕੇ ਹਾਂ ਇੱਕ ਹੋਰ ਬਹੁਤ ਜ਼ਰੂਰੀ ਕੇਸ ਇਹ ਨੇ ਵੈਦ ਮਲਕੀ ਸਿੰਘ ਨਾਲ ਜਿਹੜੀ ਬੀਬੀ ਬੈਠੀ ਆ ਇਹਦਾ ਨਾਂ ਹੈਗਾ ਦੀਪਿਕਾ ਲੋਥਰਾ ਇਹ ਬਲੌਗਰ ਇਹ ਪ੍ਰੋਮੋਸ਼ਨਾਂ ਕਰਦੀ ਆ ਪ੍ਰੋਮੋਸ਼ਨਾਂ ਕਰਨ ਦੇ 25 ਤੋਂ 30000 ਰੁਪਏ ਇੱਕ ਵੀਡੀਓ ਦਾ ਲੈਂਦੀ ਆ ਤਕਰੀਬਨ 4-5 ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇਹ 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 ਦੀਆਂ ਜਿਹੜੀਆਂ ਹਰਕਤਾਂ ਨੇ ਉਸ ਤੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ ਇਹ ਸਲਾਹ ਕਰ ਰਹੀ ਆ ਵੀ ਵੀਡੀਓ ਪਾਉਣੀ ਕਿਵੇਂ ਆ ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਆਈ ਵਿਆ ਵੀ ਇਦਾਂ ਪਾਉਣੀ ਆ ਵੀਡੀਓ ਵੀ ਪਤਾ ਲੱਗ ਜੀ ਇਹ ਕਹਿੰਦੇ ਜੀ ਤੁਸੀਂ ਸਾਡੀ ਦਵਾਈ ਖਾਓਗੇ ਮਲਕੀਤ ਸਿੰਘ ਹੁਣੀ ਕਹਿੰਦੇ ਵੀ ਹੱਸ਼ਿਆ ਵਰਗਾ ਹੋ ਜਾਊਗਾ ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆਂ ਇਹ ਆਵੇਦ ਜਸ਼ਨ ਸੰਧੂ ਪੰਜਾਬ ਦਾ ਸਰਦਾਰ ਜਸ਼ਨ ਸੰਧੂ ਇਹਨੇ ਤਾਂ ਹੱਥ ਹੀ ਮਗਾਤੀ ਲਿਖਣ ਲੱਗਾ ਹੀ ਨਹੀਂ ਸ਼ਰਮਖੰਦ ਦਾ ਹਾਲਾ ਕਿ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਚੋਕ ਇਸ ਨੇ ਲਿਖਿਆ ਇਹਨੇ ਇਹ ਵੀ ਲਿਖਿਆ ਵੀ ਜਿੰਨਾ ਵੀਰਾ ਨੂੰ ਵਾਇਗਰਾ 200 ਐਮਜੀ ਵੀ ਕੰਮ ਨਹੀਂ ਨਾ ਕਰਦੀ ਉਹ ਵੀ ਸਾਡੇ ਤੋਂ ਦਵਾਈ ਲਓਗੇ ਸਾਡੀ ਦਵਾਈ ਕੰਮ ਕਰੂਗੀ ਫਿਰ ਪ੍ਰਮੋਸ਼ਨਲ ਇਹ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ ਸ਼ਾਰਟ ਕੱਟ-ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰਮੋਸ਼ਨਾਂ ਕਰਨ ਲਈ ਪੇਡ ਪ੍ਰਮੋਸ਼ਨਲ ਲਈ ਇਹ ਲਚਰਤਾ ਵਧਾਰ ਰਹੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ 50 ਤੋਂ ਲੱਖ ਰੁਪਇਆ ਪ੍ਰਮੋਸ਼ਨਾਂ ਤਾਂ ਦਿੰਦੇ ਨੇ ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ ਉਹ ਹਜੇ ਪੈਂਟਲ ਆ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜਣਾ ਤੁਰਿਆ ਵੀ ਨਹੀਂ ਜਾ ਰਿਹਾ ਐਸੇ ਪਹਿਣ ਕੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ ਇਹ ਬਾਈ ਵੈਦ ਜਸ਼ਨ ਸੰਧੂ ਹੋਣਾ ਦੀ ਲਖਤਾ ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ ਇਹ ਇਹਨਾਂ ਦੀ ਗੱਲਬਾਤ ਹੈ ਕਿਉਂਕਿ ਕੋਸ਼ਿਸ਼ ਕਰਦਾ ਮੈਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ ਇਹ ਆਵੇਦ ਅਮਨਦੀਪ ਸਰੂ ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਣੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖਰਾਕ ਆ ਇਹ ਇਹਦਾ ਮਤਲਬ ਇਹਦੇ ਮਨ 'ਚ ਇਹ ਆ ਵੀ ਜੇ ਇੱਕ ਵਿਆਹ ਹੋਇਆ ਮੁੰਡਾ ਇਹ ਨਸ਼ਾ ਕਰੂਗਾ ਇਹ ਮੈਡੀਕਲ ਇਹਨਾਂ ਤਾਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਵਾ ਜਿ ਵਿਆਹੇ ਹੋਏ ਬੰਦੇ ਦੀ ਉਹ ਇਹ ਬੀਬੀ ਇਹਨਾਂ ਨਾਲ ਵੀ ਆ ਲੁਧਰਾ ਜੀ ਪ੍ਰਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰਮੋਸ਼ਨ ਕਰਨੀ ਕਿਵੇਂ ਆ ਪ੍ਰਮੋਸ਼ਨ ਆ ਤੁਹਾਨੂੰ ਇਹਨਾਂ ਦੇ ਨਾਲ ਅਸੀਂ ਬਾਅਦ 'ਚ ਦੱਸਦੇ ਆ ਇਹ ਕਹਿੰਦਾ ਇੱਕ ਚਮਚ ਲੈ ਲਓ ਕਰਨ ਤੋਂ ਪਹਿਲਾਂ ਘੰਟਾਕ ਦੂਜੀ ਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰਤ ਇਹ ਵੈਦ ਅਮਨ ਅਮਨ ਪ੍ਰੀਤ ਸਿੰਘ ਚਲੋ ਹੁਣ ਗੱਲ ਆਉਂਦੀ ਹੈ ਇਹਨਾਂ ਦੀ ਗੱਲਬਾਤ ਤੇ ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ ਅਮਨਦੀਪ ਲੋਥਰ ਉਹਦੀ ਦੀਪਿਕਾ ਲੁਧਰਾ ਦੀ ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਆਂ ਇਹਨਾਂ ਦੀ ਕਲੈਬ ਕੀਤੀ ਹੋਈ ਐ ਇਹ ਅੰਮ੍ਰਿਤਸਰ ਦੀ ਵਸਨੀਕ ਆ ਬੀਬੀ ਦੀਪਿਕਾ ਲੁਧਰਾ 에ਦੀ ਥੋੜੀ ਜੀ ਸਟੋਰੀ ਹੁਣ ਸੁਣਾਉਣੀ ਐ ਤੁਹਾਨੂੰ ਹਾ ਕੋਸ਼ਕਸ਼ ਹਮਾ ਪਹਿਲੋ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਵਿੱਚ ਹੀ ਕਰ ਰਿਲੇਸ਼ਨ ਚ ਨੇ ਤੇ ਮੁੰਡੇ ਨੇ ਜਦੋਂ ਆ ਗੱਲਬਾਤ ਕੀਤੀ ਅਸੀਂ ਦੀ ਇਹਨਾਂ ਵੈਦਾਂ ਵੁੱਦਾਂ ਦੀ ਪੈੜਨ ਆਪਣੀ ਸ਼ੁਰੂ ਕਰ ਦਿੱਤੀ ਕਿ ਇਹ ਵੈਦਾਂ ਦੇ ਕਿੱਥੋਂ ਕੰਮ ਚੱਲਦਾ ਕੀ ਆ ਇਹ ਲੀਗਲ ਆ ਔਨਲੀਗਲ ਆ ਕਾਨੂੰਨੀ ਆ ਨਹੀਂ ਗੈਰ ਕਾਨੂੰਨੀ ਆ ਜਾਂ ਇਹਨਾਂ ਨੂੰ ਕਮਾਈ ਕਿੰਨੀ ਆ ਜਾਂ ਕਿਉਂ ਕਰ ਰਹੇ ਆ ਕਰਦੇ ਕਰਦੇ ਸਾਨੂੰ ਪ੍ਰੋਮੋਸ਼ਨ ਵਾਲੇ ਇਹਨਾਂ ਦੀਆਂ ਵੀਡੀਓ ਸ਼ੋ ਹੋ ਗਈਆਂ ਤੇ ਪ੍ਰੋਮੋਸ਼ਨ ਕਰ ਰਹੀ ਸੀਗੀ ਬੀਬੀ ਦੀਪਕਾ ਲੋਥਰਾ ਅਮਰਸਾਰ ਤੋਂ ਇਹਨੇ ਤਿੰਨਾ ਚਾਰਾ ਵੈਦਾਂ ਦੀ ਪ੍ਰੋਮੋਸ਼ਨ ਕੀਤੀ ਸੀ ਤੇ ਪ੍ਰੋਮੋਸ਼ਨ ਕੀਤੀ ਤੇ ਅਸੀਂ ਔਰ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਆਂ ਸੀ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰੋਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕਿਹੜਾ ਬੁਲਾ ਲਿਆ ਸੀ ਅਮਰਸਰ ਸਾਇ। ਜਦੋਂ ਇਹਨਾਂ ਦੀ ਗੱਡੀ ਆਈ ਕੈਮਰਾਮੈਨ ਡਰਾਈਵਰ ਤੇ ਦੀਪਿਕਾ ਲੁਧਰਾ ਖੁਦ ਵਿੱਚ ਸੀ ਤੇ ਮੈਂ ਦੂਰ ਉਹਨਾਂ ਨੂੰ ਫਤੇ ਬੁਲਾਤੀ ਵੀ ਆ ਜਾਓ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਆ ਜੋ ਸਾਡੇ ਕੋਲ ਔਨ ਰਿਕਾਰਡ ਆ ਉਹਨਾਂ ਨੂੰ ਵੀ ਪਤਾ ਵੀ। ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ ਕੁਝ ਨਹੀਂ ਕੀਤਾ ਬਾਹਾ ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ ਗੱਲ ਤੇ ਉਹ ਹਜੂਰ ਗੱਲ ਆ ਕੇ ਉਹਦਾ ਸਿਰ ਟਕਾਇਆ ਵੀ ਤੂੰ ਸਾਡੀ ਭੈਣ ਆ ਬੈਠ ਗਲਤ ਰਸਤੇ ਪੈ ਚੱਲਨੀ ਆ। ਭੈਣੇ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗਾਂ ਨੇ ਖੂਨ ਡੋਲਿਆ। ਤੁਹਾਨੂੰ ਆ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ? ਕਹਿੰਦੀ ਪੈਸਾ। ਮੈਂ ਕਿਹਾ ਪੈਸੇ ਤੱਕ ਮਤਲਬ ਆ ਕਹੀਂ ਉਹਨੇ ਸਿਰ ਮਾਰਤਾ ਹਾਂਜੀ। ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ? ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ ਚਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ ਤੇ ਡਰ ਦੇ ਮਾਰੇ ਉਹਨੇ ਵੀਡੀਓ ਦਾ ਡਿਲੀਟ ਕੀਤੀ ਸਾਡੇ ਨਾਲ ਸਹਿਮਤ ਹੋਈ ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਲੈਟਰ ਤੇ ਰੋ ਰੋ ਵੀ ਵੀ ਨਹੀਂ ਵੀਡੀਓ ਬਾਦਨੀ ਆ ਮੈਂ ਨੈਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਮੇਰੇ ਤੋਂ ਭੁੱਲ ਚੱਕੋਗੀ ਮੈਨੂੰ ਮਾਫ ਕੀਤਾ ਜਾਵੇ ਮੈਂ ਇਹ ਤੋਂ ਬਾਅਦ ਨਹੀਂ ਕਰੂੰਗੀ ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰਦੇ ਇਸ ਚੀਜ਼ ਨੂੰ ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਅਰੂਮ ਆਦਿ ਉੱਥੋਂ ਜਾ ਕੇ ਮੈਂ ਕਿਹਾ ਤੂੰ ਜਦੋਂ ਭੈਣ ਹੀ ਕਹਦਾ ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ ਉਹਨੂੰ ਅਸੀਂ ਇੱਕ ਲੈਟਰ ਦਿੱਤਾ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਉਹ ਲੈਟਰ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਲੁਥਰਾ ਜੀ ਮੈਂ ਅਮਰਤਪਾਲ ਸਿੰਘ ਮਹਿਰੋ ਆਪ ਜੀ ਨੇ ਸਤਕਾਰ ਸਹਿਤ ਬੇਨਤੀ ਭੇਜ ਰਿਹਾ ਹਾਂ ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਤੁਹਾਡੇ ਨਾਲ ਕਾਫੀ ਇਤਰਾਜ਼ਯੋਗ ਵੀਡੀਓ ਦੇਖ ਰਹੇ ਹਾਂ ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੀ ਆ ਜੋ ਕਾਫੀ ਇਤਰਾਜ਼ਯੋਗ ਨਹੀਂ ਅਸੀਂ ਪੰਜਾਬ ਦੇ ਵਾਸੀ ਆ ਨਹਿ ਸਿੰਘਾਂ ਤੇ ਸਾਡਾ ਪੰਜਾਬ ਦੇ ਵਿੱਚ ਵਧ ਰਹੇ ਬਲਾਤਕਾਰ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮਵਾਸ਼ਨਾ ਵਧਣ ਲੱਗ ਜੂਗੀ ਤੇ ਬਲਾਤਕਾਰ ਵਧਦੇ ਜਾ ਰਹੇ ਆ ਅਸੀਂ ਉਹਨਾਂ ਨੂੰ ਥੋੜੀ ਦੱਸ ਸਕਦੇ ਸਾਡੇ ਕੋਲ ਕਿਦਾਂ ਦਾ ਕੇਸ ਆਇਆ ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ ਡਿਲੀਟ ਕਰ ਦਿੱਤੀਆਂ ਜਾਣ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ ਦੂਰੇ ਮਤਲਬ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ ਤੁਸੀਂ ਵੀ ਪੰਜਾਬ ਦੇ ਵਾਸੀ ਹੋ ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਜਿੱਤਦਾਰ ਕੰਮ ਕਰਨ ਤੇ ਕਮਾਈ ਕਰਨ ਅਸੀਂ